ਲਓ ਜੀ ਮਿੱਤਰੋ, ਅੱਜ ਫੇਰ ਮਿਹਨਤ ਦਾ ਦੂਜਾ ਦਿਨ ਤੇ ਸਾਡੇ ਨਾਲ ਬਹੁਤ ਜ਼ਿਆਦਾ ਬੰਦੇ ਜੁੜੇ ਹੋਏ ਨੇ ਤੇ ਅਸੀਂ ਖੇਡ ਰਹੇ ਹਾਂ ਵਾਲੀਬਾਲ। ਮੀਂਹ ਵੀ ਪੈ ਰਿਹਾ ਥੋੜਾ ਥੋੜਾ ਤੇ ਨਜ਼ਾਰਾ ਵੀ ਬਹੁਤ ਆ ਰਿਹਾ। ਤੇ ਬਾਕੀ ਹੁਣ ਅਸੀਂ ਥੋੜਾ ਬਰਾਬਰੀ ਦੇ ਚੱਲ ਰਹੇ ਨੇ ਮੈਚ। ਰੌਲਾ ਐ ਦੱਸੋ ਮੈਨੂੰ ਕਿਹਦੇ ਕਿਹਦੇ ਪਿੰਡ ਪੈਂਦਾ ਐਵੇਂ ਜੇ ਹੁਣ ਇਹ ਪਾ ਰਹੇ ਨੇ ਇੱਕ ਦੂਜੇ ਨਾਲ। ਤੇ ਬਾਕੀ ਬੰਦੇ ਐ ਦੇਖੋ ਤੁਸੀਂ ਸਾਡੇ ਨਾਲ ਬੰਦੇ ਜਿਹੜੇ ਨੇ, ਪਹਿਲਾਂ ਸਾਡਾ ਗਰਾਊਂਡ ਹੋ ਗਿਆ ਖਾਲੀ ਤੇ ਹੁਣ ਸਾਡੇ ਪਿੰਡ ਦੇ ਬੰਦੇ ਅਚਲੋਂ ਵੀ ਆਉਣ ਲੱਗ ਗਏ, ਅਚਲੋਂ ਬੰਦੇ ਆਉਂਦੇ ਤੇ ਬਹੁਤ ਵਧੀਆ ਨਜ਼ਾਰਾ ਆ ਰਿਹਾ ਜਿੰਨਾ ਕਹਦੇ। ਚਾਂਗਲੀ ਆਓ, ਚਾਂਗਲੀ ਦੀ ਮੈਂ ਤੁਹਾਨੂੰ ਗੱਲ ਦੱਸਦਾ, ਇਹ ਸਾਲਾ ਲੋਕਾਂ ਦੇ ਵਿੱਚੇ ਵੱਜਦਾ ਫਿਰੀ ਜਾਂਦਾ, ਕਦੇ ਉੱਧਰ ਕਦੇ ਇੱਧਰ, ਗੇਂਦ ਕੋਈ ਚੱਕਦਾ ਨਹੀਂ। ਤੇ ਚਾਂਗਲੀ ਉਹ ਖੜਾ ਇੱਕ ਪਾਸੇ। ਚਾਂਗਲੀ ਅੱਜ ਕਿੰਨੇ ਮੈਚ ਜਿੱਤ ਗਿਆ ਵੀਰੇ?
ਦੋ ਵੀਰੇ।
ਅਸੀਂ ਤਿੰਨ, ਅਸੀਂ ਚਾਰ ਜਿੱਤ ਗਏ, ਇਹ ਤਿੰਨ ਜਿੱਤੇ ਨੇ। ਤੇ ਤੇ ਅੰਕਲ ਸਤਿ ਸ੍ਰੀ ਅਕਾਲ ਅੰਕਲ ਜੀ। ਅੰਕਲ ਲਾਉਂਦਾ ਹੁੰਦਾ ਸੈਂਟਰ, ਜਦੋਂ ਕੰਮ ਅੜ ਜੇ ਫਿਰ ਅੰਕਲ ਸੈਂਟਰ ਦੱਬਦਾ। ਚਾਂਗਲੀ ਦਾ ਤਾਂ ਇਹੋ ਜਿਹੀ ਕੁਛ ਆ। ਤੇ ਹੁਣ ਮੈਂ ਵੀ ਥੋੜਾ ਨੈਟ ਲਾਉਣਾ ਉੱਧਰ ਸਾਈਡ ਤੇ, ਤੇ ਹੁਣ ਮੈਂ ਨੈਟ ਲਾਉਣਾ, ਤੁਹਾਨੂੰ ਗਰਾਊਂਡ ਆਪਾਂ ਦਿਖਾਦਾ। ਕਰਮੀਤ ਬਾਹਰੇ ਖੜਾ। ਕਰਮੀਤ ਕੀ ਹੋ ਗਿਆ ਤੈਨੂੰ? ਕਿਉਂ ਕੀ ਹੋ? ਇਹਦੀ ਥੋੜਾ ਲੱਤ ਦਾ ਫ੍ਰੈਕਚਰ ਦੀ, ਪਰ ਇਹਦਾ ਮਨ ਬਹੁਤ ਵਧੀਆ ਕਰਦਾ ਖੇਡਣ ਦਾ। ਆਹ ਦੇਖੋ ਤੁਸੀਂ। ਤੇ ਹੁਣ ਪੁਆਇੰਟ ਹੈਗੇ ਨੇ ਬਰਾਬਰ ਤੇ ਮੈਨੂੰ ਹੁਣ ਜਾਣਾ ਪਊਗਾ। ਸਾਡੀ ਪੁਆਇੰਟ ਕਿੰਨੇ ਨੇ? ਬਸ ਦੋ ਤਿੰਨ ਤੇ ਨੇ। ਹੁਣ ਮੈਂ ਜਾ ਰਿਹਾ ਨੈਟਮੈਨ ਤੇ ਬਾਕੀ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਵਿੱਚ। ਧੰਨਵਾਦ।